ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਦੇਰ ਰਾਤ ਸੰਘਣੀ ਧੁੰਦ ਦੇ ਕਾਰਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਦੇ ਨਜ਼ਦੀਕ ਵਾਪਰਿਆ ਇੱਕ ਭਿਆਨਕ ਸੜਕ ਹਾਦਸਾ, ਜਿਸ ਵਿੱਚ ਜੀਜੇ ਸਾਲੇ ਦੀ ਮੌਤ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰੀਕੇ ਕਲਾਂ ਨੇੜੇ ਸੜਕ ਹਾਦਸੇ ਵਿੱਚ ਮਰਨ ਵਾਲੇ ਆਪਸੀ ਰਿਸ਼ਤੇਦਾਰ ਦੇਰ ਰਾਤ ਧੁੰਦ ਕਾਰਨ ਦਰਖਤ ਵਿੱਚ ਕਾਰ ਵੱਜਣ ਕਾਰਨ ਦੋਹਾਂ ਦੀ ਮੌਕੇ ਤੇ ਮੌਤ ਹੋ ਗਈ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਦੇ ਸਾਲੇ ਨੂੰ, ਪ੍ਰਾਹੁਣੇ ਨੂੰ। ਤੇ ਇੱਕ ਉਹਨਾਂ ਦਾ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਇੱਕ ਹੀ ਉਹਨਾਂ ਦਾ ਪ੍ਰਾਹੁਣਾ ਸੀ।
ਜੀ।
ਉਹਨੂੰ ਛੱਡਣ ਆਉਂਦੇ ਪਏ ਸੀ, ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ, ਮਰਾੜ ਕਲਾਂ ਤੋਂ ਗੱਡੀ ਤੇ ਵਾਪਸੀ ਇੱਧਰੋਂ ਆ ਕੇ ਵੱਡੇ ਲਈ ਗਏ ਆਏ ਸੀ।
ਓਕੇ।
ਹਾਂਜੀ।